ਇਹਨਾਂ ਦੇ ਬਾਪ ਦਾ ਰਾਜ ਹੈ? ਹੰਡੇਸਰਾ ਮੇਰਾ, ਹੰਡੇਸਰੇ ਲੋਕ ਮੇਰੇ ਆ, ਮੈਂ ਤੋਂ ਪਰਮਿਸ਼ਨ ਲੈਣੀ ਹੈ। ਇਹਦੇ ਚਿੱਟੇ ਕੱਪੜੇ ਪਾ ਕੇ ਘੱਗਰ ਤੇ ਖੜ ਕੇ ਫੋਟੋ ਖਿਚਾ ਕੇ ਆ ਜਾਂਦੇ ਹੋ। 3.5 ਸਾਲ ਬਨਾਮ 30 ਸਾਲ। ਇਹਨਾਂ ਲੋਕਾਂ ਨੇ 30 ਸਾਲ ਚ ਓਨਾ ਕੰਮ ਨਹੀਂ ਕੀਤਾ ਜਿੰਨਾ ਮੇਰੀ ਸਰਕਾਰ ਨੇ, ਮੇਰੇ ਮੁੱਖ ਮੰਤਰੀ ਨੇ 3.5 ਸਾਲ ਚ। ਮੈਂ ਕਰੂੰਗਾ, ਰਿਪੋਰਟ ਕਾਰਡ ਜਾਰੀ ਹੈ। ਅੱਜ ਜਿਹੜਾ ਰਾਸ਼ਨ ਵਿਤਰਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ, ਆਸ਼ੂ ਉਪਨੇਜਾ ਜੀ, ਐਮਸੀ ਸਾਹਿਬਾਨ, ਨਰੇਸ਼ ਉਪਨੇਜਾ ਜੀ ਤੇ ਮੇਰੇ ਪਾਰਟੀ ਪ੍ਰਧਾਨ, ਸਾਰੇ ਵਰਕਰਾਂ ਵੱਲੋਂ ਮਿਲ ਕੇ ਅੱਜ ਇਹ ਰਾਸ਼ਨ ਦੀ ਵਿਤਰਨ ਕੀਤਾ। ਦਵਾਈਆਂ ਨਾਲ ਝਾੜੂ ਵੰਡੇ ਗਏ, ਨਾਲ ਅੱਜ ਕੱਲ੍ਹ ਬਰਸਾਤਾਂ ਕਰਕੇ ਹੁੰਦੇ ਨਹੀਂ ਵਾਈਪਰ, ਉਹ ਵਾਈਪਰ ਵੀ ਕਿੰਨਾ ਲੋਕ ਜਿਹੜੇ ਬੰਦੇ ਨਹੀਂ ਖਰੀਦ ਸਕਦੇ, ਉਹ ਵਾਈਪਰ ਵੀ ਅੱਜ ਇੱਥੇ ਇੱਕ ਸਟਾਲ ਲਾਈ ਹੈ ਤਾਂ ਗਰੀਬ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕੇ। ਅੱਜ ਮੀਡੀਆ ਦੇ ਚੈਨਲ ਦੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਦੀ ਸਾਹਿਬ ਦਾ ਆਣਾ ਤੇ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਕਿੰਤੂ ਪਰੰਤੂ ਕੀਤੇ ਆ। ਔਰ ਮੈਂ ਅੱਜ ਤੁਹਾਡੇ ਇਸ ਚੈਨਲ ਦੇ ਥਰੂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਰਾਜਨੀਤੀ ਕਰਨ ਦਾ ਟਾਈਮ ਨਹੀਂ। ਪੰਜਾਬ ਰੁੜਿਆ ਪਿਆ, ਮੇਰੇ ਹਲਕੇ ਦੇ ਹਾਲਾਤ ਵੀ ਘੱਗਰ ਦਰਿਆ ਦੇ ਬਹੁਤ ਮਾੜੇ ਆ। ਕਾਫੀ ਵਾਰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮੇਰੇ ਪਾਣੀ ਖੜਾ, ਹਾਲੇ ਸਾਰੀਆਂ ਟੀਮਾਂ ਸਾਡੀਆਂ ਉਹਦੇ ਲੱਗੀਆਂ ਹੋਈਆਂ।
ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਫੰਡ ਜਾਰੀ ਜ਼ਰੂਰ 1600 ਕਰੋੜ ਕਰਿਆ, ਪਰ ਲੱਗਦਾ ਹੈ ਕਿ ਜਿੰਨੇ ਕੁ ਪਿੰਡ ਰੁੜੇ ਨੇ, ਪਸ਼ੂਆਂ ਦਾ ਨੁਕਸਾਨ ਹੋਇਆ, ਘਰ ਲੋਕਾਂ ਦੇ ਡਿੱਗੇ, 1600 ਕਰੋੜ ਵਾਜਿਬ ਲੱਗਦਾ?
ਛੋਟੇ 1600 ਕਰੋੜ ਨਾਲ ਤਾਂ ਡਿੱਗੇ ਹੋਏ ਘਰਾਂ ਦੀਆਂ ਕੰਧਾਂ ਨਹੀਂ ਬਣਨੀਆਂ। ਮੋਦੀ ਸਾਹਿਬ ਮੇਰਾ ਖਿਆਲ ਹੈ ਬੜਾ ਮਜ਼ਾਕ ਕਰਕੇ ਗਿਆ, ਪਰ ਮੈਂ ਫਿਰ ਵੀ ਆਸ ਕਰਦਾ ਕਿ ਮੋਦੀ ਸਾਹਿਬ, ਤੁਹਾਡੀ ਅਫਸਰਸ਼ਾਹੀ ਜਿਹੜੀ ਥੱਲੇ ਬੈਠੀ ਹੈ ਔਰ ਜਿਹੜੇ ਤੁਹਾਡੇ ਸਾਰੇ ਲੀਡਰ ਸਾਹਿਬਾਨ ਹੈ, ਜਿਹੜੀ ਤੁਹਾਡੀ ABCD team ਹੈ, ਉਹਨਾਂ ਤੋਂ ਹੀ ਰਾਏ ਲੈ ਕੇ ਦੇਖ ਲਓ ਪੰਜਾਬ ਉਜੜਿਆ ਕਿੰਨਾ। ਅੱਜ ਸਾਰੀਆਂ ਹੀ ਵਿਰੋਧੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਤੋਂ ਇਲਾਵਾ ਸਾਰੇ, ਭਾਵੇਂ ਜਿਹੜਾ ਵੀ ਦਲ ਦਲ ਹੈ, ਭਾਵੇਂ ਪਾਰਟੀ ਹੈ ਕੋਈ, ਸਾਰਿਆਂ ਨੇ ਨਿਖੇਧੀ ਕੀਤੀ ਹੈ ਕਿ ਬੀਜੇਪੀ ਸਰਕਾਰ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਬੜਾ ਵੱਡਾ ਰਾਹਤ ਪੈਕੇਜ ਪੰਜਾਬ ਨੂੰ ਦੇਣਾ ਚਾਹੀਦਾ।
ਪੰਜਾਬ ਦੇ ਗਵਰਨਰ ਵੀ ਅੱਜ ਤੁਹਾਡੇ ਹਲਕੇ 'ਚ ਦੌਰਾ ਕਰ ਰਹੇ ਸੀ, ਪਰ ਦੌਰਾ ਕਹਿੰਦੇ ਕੈਂਸਲ ਹੋ ਗਿਆ।
ਉਹ ਕਿਤੇ ਕਿਤੇ ਵੀ ਕੈਂਸਲ ਹੀ ਨਾ ਕੋਈ ਕਰਾ ਦੇ ਯਾਰ, ਕਰ ਲੈਣ ਦੋ ਦੌਰਾ। ਤੁਸੀਂ ਆਪ ਧੂਤੀ ਚਲਾ ਕੇ ਕਹੋਗੇ ਗਵਰਨਰ ਸਾਹਿਬ ਦੌਰਾ ਕਰ ਰਹੇ ਨੇ, ਜੇ ਉਹਨਾਂ ਕੋਲ ਗੱਲ ਚਲੀ ਗਈ, ਆਪ ਦਾ ਜਿਹੜਾ ਐਮਐਲਏ ਕਹੀ ਜਾਂਦਾ ਵੀ ਗਵਰਨਰ ਸਾਹਿਬ ਨੇ ਮੇਰਾ ਨਾ ਕੈਂਸਲ ਨਾ ਕਰਾ ਦਿਓ, ਹੱਥ ਬੰਨੇ ਤੁਹਾਡੇ ਮੂਹਰੇ ਯਾਰ।
ਐਮਐਲਏ ਸਾਹਿਬ, ਆਪਣਾ ਹੰਡੇਸਰੇ ਕਹਿੰਦੇ ਆ ਜੀ ਵਿਰੋਧੀ ਪਾਰਟੀ ਵਾਲੇ ਵੀ ਐਮਐਲਏ ਸਾਹਿਬ ਉੱਧਰ ਜਾ ਕੇ ਨਹੀਂ ਦੇਖਦੇ ਹੈਗੇ 3 ਸਾਲ ਤੋਂ।
ਮੈਂ ਕਿਹੜਾ ਇਹਨਾਂ ਤੋਂ ਲਾਇਸੈਂਸ ਲੈਣਾ? ਇਹਨਾਂ ਦੇ ਬਾਪ ਦਾ ਰਾਜ ਹੈ? ਹੰਡੇਸਰਾ ਮੇਰਾ, ਹੰਡੇਸਰੇ ਲੋਕ ਮੇਰੇ ਆ, ਮੈਂ ਤੋਂ ਪਰਮਿਸ਼ਨ ਲੈਣੀ ਹੈ। ਤੁਸੀਂ ਜਾ ਕੇ ਦੇਖਿਆ ਹੰਡੇਸਰਾ ਕਿੱਥੇ ਹੈ? ਇਹਦੇ ਚਿੱਟੇ ਕੱਪੜੇ ਪਾ ਕੇ ਘੱਗਰ ਤੇ ਖੜ ਕੇ ਫੋਟੋ ਖਿਚਾ ਕੇ ਆ ਜਾਂਦੇ ਹੋ। 3.5 ਸਾਲ ਬਨਾਮ 30 ਸਾਲ। ਇਹਨਾਂ ਲੋਕਾਂ ਨੇ 30 ਸਾਲ ਚ ਓਨਾ ਕੰਮ ਨਹੀਂ ਕੀਤਾ ਜਿੰਨਾ ਮੇਰੀ ਸਰਕਾਰ ਨੇ, ਮੇਰੇ ਮੁੱਖ ਮੰਤਰੀ ਨੇ 3.5 ਸਾਲ ਚ। ਮੈਂ ਕਰੂੰਗਾ, ਰਿਪੋਰਟ ਕਾਰਡ ਜਾਰੀ ਹੈ।